ਅਪਣੱਤ ਕੀ ਹੁੰਦੀ ਹੈ? ਪ੍ਰੇਮ 'ਚ ਵਿਕਾਰ ਪੈਦਾ ਹੋ ਜਾਂਦਾ, ਉੱਥੇ ਅਪਣੱਤ ਆ ਗਈ। ਕੁਛ ਆਪਣਾ ਖਾਸ ਹੈ, ਕੁਛ ਆਪਣਾ ਤਾਂ ਹੈ ਪਰ ਖਾਸ ਨਹੀਂ, ਬਸ। ਤਾਂ ਸਾਰੇ ਆਪਣੇ ਨੇ, ਕੁਛ ਆਪਣੇ ਖਾਸ ਨੇ, ਬਸ ਇੱਥੇ ਅਪਣੱਤ ਆ ਗਈ। ਇਹਨੂੰ ਅਪਣੱਤ ਕਹਿੰਦੇ ਨੇ। ਜ਼ਿਆਦਾ ਹੈ ਤਾਂ ਆਪਣਾ, ਉਹਦੇ ਨਾਲ ਜ਼ਿਆਦਾ ਦਿਲਚਸਪੀ ਆਪਣੀ, ਦਿਲਚਸਪੀ ਫਰਕ ਆ ਗਿਆ ਨਾ, ਖਟਾਸ ਆ ਗਈ, ਇੱਥੇ ਕਮੀ ਆ ਗਈ। ਇਹ ਕਮੀ ਵੱਧ ਸਕਦੀ ਹੈ, ਇੱਥੋਂ ਰੋਗ ਆ ਗਿਆ। ਜੇ ਤਾਂ ਰੋਗ ਗਿਆ, ਇੱਥੇ ਇਲਾਜ ਹੋਏਗਾ ਛੇਤੀ, ਫਿਰ ਤਾਂ ਠੀਕ ਹੈ, ਤੇ ਨਹੀਂ ਤਾਂ ਫਿਰ ਚੌਥੇ ਦਿਨ ਬੁਖਾਰ, ਮਿਆਦੀ ਬੁਖਾਰ ਹੋ ਜਾਂਦਾ, ਚੌਥੇ ਪੰਜਵੇਂ ਦਿਨ ਇਹ ਰੋਗ ਵੀ ਮਿਆਦੀ ਰੋਗ ਹੋ ਜਾਂਦਾ। ਫਿਰ ਜਿਹੜੇ ਗੌਰ ਕਰਦੇ ਨੇ, ਇਹ ਚੀਜ਼ ਦੀ ਗੌਰ ਰੱਖਦੇ ਨੇ, ਧਿਆਨ ਰੱਖਦੇ ਨੇ, ਉਹ ਤਾਂ ਹੈਗੇ ਆਤਮ ਧਿਆਨਧਾਰੀ। ਆਪਣਾ ਧਿਆਨ ਰੱਖਣਾ। ਅਸੀਂ ਕਿਸੇ ਦਾ ਧਿਆਨ ਰੱਖਦੇ, ਆਪਣਾ ਨਹੀਂ ਰੱਖਦੇ। ਦੂਜਿਆਂ ਦੇ ਔਗਣ ਦੇਖਦੇ, ਆਪਣੇ ਗੁਣ ਔਗਣ ਨਹੀਂ ਦੇਖਦੇ। ਲੋੜ ਸੀ ਆਤਮ ਚਿੰਤਨ ਦੀ, ਆਤਮ ਧਿਆਨ ਦੀ, ਆਤਮ ਗਿਆਨ ਦੀ। ਇਹਦੇ ਵਿੱਚ ਨਾ ਕੋਈ ਬਹਿਸ ਦੀ ਲੋੜ ਹੈ, ਨਾ ਕਿਸੇ ਨਾਲ ਚਰਚਾ ਦੀ ਲੋੜ ਹੈ। ਆਪਣਾ ਆਪ ਸੰਭਾਲਣਾ, ਆਪ ਸੰਭਾਲਣਾ, ਬਸ ਕੋਈ ਝਗੜਾ ਹੀ ਨਹੀਂ। ਝਗੜਾ ਕਿਹਦੇ ਨਾਲ? ਮਨ ਕੀ ਹੈ, ਇਹ ਕੀ ਹੈ, ਉਹ ਕੀ ਹੈ, ਇਹਨੂੰ ਮਤਲਬ ਸਮਝਣ ਵਾਸਤੇ ਨੇੜਿਓਂ ਦੀ ਜੋ ਸਮਝ ਆ ਜਾ, ਫਿਰ ਗਾਹਾਂ ਗੱਲ ਚੱਲਦੀ ਹੈ। ਬਾਕੀ ਧਿਆਨ ਹੈ, ਧਿਆਨ ਦੇ ਵਿੱਚ ਆਪੇ ਪਤਾ ਲੱਗੂ ਜੀ ਹਾਂ ਇਹੀ ਹੈ। ਇਹੀ ਧਿਆਨ ਆਤਮ ਧਿਆਨ ਹੈ। ਆਤਮ ਧਿਆਨ ਦੇ ਵਿੱਚ ਹੀ ਆਤਮ ਗਿਆਨ ਹੈ। ਆਤਮ ਧਿਆਨ ਵਿੱਚ ਆਤਮ ਗਿਆਨ ਹੈ। ਉਹ ਪੰਕਤੀ ਹੈ ਇੱਕ, ਤਾਂ ਮੈਂ ਕਿਹਾ, ਕਹਿੰਦੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਧੁਨ ਵਿੱਚੋਂ ਨਹੀਂ ਜਾਣਿਆ ਹੈ, ਧੁਨ ਦੇ ਨਾਲ ਧੁਨ ਆਈ ਕੰਨਾਂ ਚ, ਜੇ ਸੁਣਿਓ ਨਹੀਂ ਫਿਰ, ਜੇ ਸਮਝਿਓ ਨਹੀਂ ਫਿਰ, ਧੁਨ ਨਾਲ ਧਿਆਨ ਜਦ ਇੱਕ ਹੋਏ ਨਾ, ਧੁਨ ਮੈਂ ਧਿਆਨ ਗਿਆ ਜਦ, ਧੁਨ ਦੇ ਅੰਦਰ ਧਿਆਨ ਜਦ ਵੜਿਆ, ਗੌਰ ਨਾਲ ਸੁਣਿਆ ਜਦ, ਗੌਰ ਨਾਲ, ਫਿਰ ਸਮਝ ਆਈ। ਅਸੀਂ ਗੌਰ ਨਾਲ ਬਾਣੀ ਸੁਣਦੇ ਹੀ ਨਹੀਂ। ਜੋ ਕੁਝ ਅਸੀਂ ਲੈਣਾ ਹੈ ਤਾਂ ਪ੍ਰਾਪਤੀ ਚਾਹੁੰਦੇ ਹਾਂ, ਓਨੀ ਗੌਰ ਨਾਲ ਮੈਨੂੰ ਦੱਸੋ, ਜੇ ਕਿਸੇ ਨੇ ਸੁਣੀ ਹੈ ਫਿਰ ਨਹੀਂ ਮਿਲਿਆ, ਚੱਲ ਮੈਨੂੰ ਦੱਸੋ ਬਈ। ਆਪਾਂ ਪੁੱਛਦੇ ਜਿਹਨੇ ਨਹੀਂ ਦਿੱਤਾ ਉਹਨੂੰ। ਅਸੀਂ ਗੌਰ ਨਾਲ ਸੁਣਦੇ ਹੀ ਨਹੀਂ, ਸੁਣ ਸਕਦੇ ਹੀ ਨਹੀਂ। ਗੌਰ ਤੇ ਕੰਟਰੋਲ ਇੰਨਾ ਸਾਡਾ ਹੈ ਹੀ ਨਹੀਂ। ਗੌਰ ਤੇ ਕੰਟਰੋਲ ਹੋਊ, ਵਜਨ ਹੋਊਗਾ, ਤਾਂ ਹੀ ਗੌਰ ਅੰਦਰ ਨੂੰ ਜਾਊ। ਗੌਰ ਜਾਂਦੀ ਹੈ ਜਿੱਥੇ ਲੋੜ ਹੁੰਦੀ ਹੈ ਸਾਡੀ, ਉੱਥੇ। ਜਿੰਨੀ ਲੋੜ ਵਧੀ ਜਾਂਦੀ ਹੈ ਉਨੀ ਗੌਰ ਜਾਈ ਜਾਂਦੀ ਹੈ ਕਿਸੇ ਚੀਜ਼ ਤੇ। ਇਹ ਗੌਰ ਦਾ ਸੁਭਾਅ ਹੈ, ਇਹ ਨੈਚੁਰਲ ਗੱਲ ਹੈ। ਦੇਖ ਲਿਓ ਵਿਚਾਰ ਕੇ ਕਿ ਠੀਕ ਹੈ, ਇਹ ਠੀਕ ਹੈ। ਫਿਰ ਜਿੱਦਾਂ ਸਾਨੂੰ Sikhi ਦੀ ਲੋੜ ਹੋਊਗੀ ਹੋਰ ਸਭ ਚੀਜ਼ ਨਾਲੋਂ, ਉਦੋਂ ਦੱਸੋ ਮਿਲਦੀ ਹੈ ਕਿ ਨਹੀਂ ਮਿਲਦੀ। ਲੈਣਾ ਸਾਡੇ ਆਪਣੇ ਹੱਥ 'ਚ ਹੈ। ਦੇਣ ਵਾਲਾ ਦੇ ਰਿਹਾ, ਲੈਂਦੇ ਥੱਕ ਜਾਂਦੇ ਨੇ, ਲੈਣ ਵਾਲੇ ਨਹੀਂ ਲੈਂਦੇ। ਉਹ ਮਾਇਆ ਨਾਲ ਤਾਂ ਥੱਕਦਾ ਨਹੀਂ ਕੋਈ, ਆਹ ਚੀਜ਼ ਕਹਿ ਲੈਂਦੇ ਥੱਕ ਪਾਏ। ਲੈਣ ਵਾਲੇ ਕਹਿੰਦੇ ਵੀ ਹੋਰ ਨਹੀਂ ਚੱਕ ਹੁੰਦਾ ਸਾਤੇ ਬੋਝ ਗਿਆਨ ਦਾ, ਇੰਨਾ ਕੇ ਲੈ ਲੈਂਦੇ ਆ। ਇਹ ਗਿਆਨ ਦਾ ਬੋਝ ਚੱਕੇ ਨਹੀਂ ਹੁੰਦਾ ਅਕਲ ਤੇ, ਜਿਹੜੀ ਚੱਕ ਜਵੇ ਇੱਕ ਥੋੜਾ ਜਿਹਾ ਹੀ ਹੈ, ਸਿੱਧਾ ਐ ਕਰਨਾ, ਦੂਏ ਪਾਸੇ ਤਾਂ ਆਪੇ ਡਿੱਪਣਾ ਜਾ ਕੇ। ਬਸ ਸੱਤੇ ਤੇ ਅੱਠਵੇਂ ਜਾਣਾ, ਜਦ ਸੱਤੇ ਤੇ ਅੱਠ ਚਲੇਗਾ ਫਿਰ ਤਾਂ ਆਪੇ ਦੌੜ ਦੇ ਕੇ ਜਾ ਡਿੱਗਦਾ, ਫਿਰ ਤਾਂ ਉਹ ਫਿਰ ਚੱਕਣਾ ਨਹੀਂ ਪੈਂਦਾ, ਸਗੋਂ ਆਪਣੇ ਬੋਝ ਨਾਲ ਜਾ ਕੇ ਡਿੱਗਦਾ। ਜੇ ਆਪਣਾ ਵੀ ਜ਼ੋਰ ਲਾ ਦਈਏ ਧੱਕੇ ਨੂੰ ਫੜਕ ਥੱਲੇ, ਅੱਧ ਤੱਕ ਚੱਕਣਾ ਹੀ ਔਖਾ, 90 ਡਿਗਰੀ ਤੇ ਕਰਨਾ ਸਿੱਧਾ, ਫਿਰ ਤਾਂ ਥੋੜੇ ਜਿਹੇ ਉਹਦੇ ਨਾਲੇ 90 ਤੋਂ ਠੋਲੇ ਨਾਲ ਇੱਧਰ ਦੂਏ ਪਾਸੇ ਜਾ ਡਿੱਗਣਾ।